ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆ, ਤਿੰਨੇ ਹੀ ਸੂਈਆਂ ਸਵਾਈਆਂ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆ ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ।
ਹਾਂਜੀ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਾਈ ਰਾਜਦੀਪ ਸਿੰਘ, ਪਿੰਡ ਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਹਾਂਜੀ, ਨੇੜੇ ਬਈ ਰਾਮਾ, ਬਲਾਸਪੁਰ, ਚਕਰ ਤੇ ਰਾਮਾ ਤੇ ਬੁਰਜ ਕਰਾਲਾ ਬਈ।
ਠੀਕ ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂ ਬਈ, ਮੋਬਾਈਲ ਨੰਬਰ ਹੈਗਾ ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਇੱਧਰ ਸਟਾਰਟ ਕਰੀਏ ਵੀਰੇ।
ਇਧਰੋਂ ਕਰ ਲਾ ਬਈ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਮਾਲਕਾਂ ਨੇ ਤਾਂ ਬਈ ਦੂਜਾ ਕਹਿ ਦਿੱਤੀ ਸੀ, ਬੈਰ ਤੀਜੇ ਸੋ ਸੂਈ ਵੀ ਆ।
ਠੀਕ ਆ, ਮਾਲਕਾਂ ਨੇ ਬਾਈ ਕਹਿੰਦਾ ਵੀ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਆਪਾਂ ਤੀਜਾ ਸੂਆ ਕਹਿ ਕੇ ਵੇਚਣੀ ਹੈਗੀ।
ਹਾਂ ਹਾਂ ਬਈ, ਹਾਂ।
ਠੀਕ ਆ, ਬੱਚਾ ਕੀ ਆ ਬਾਈ ਇਹਦੇ ਮਗਰ?
ਮਗਰ ਇਹਦੇ ਬਈ ਬੱਚੀ ਆ।
ਠੀਕ ਆ, ਬੱਚਾ ਵੱਸੀ ਆ, ਬੱਚੇ ਚੰਗੇ ਪਾਉਂਦੀ ਆ ਹਨਾ।
ਹਾਂ ਬਈ, ਹਾਂ ਬਈ, ਬੱਚੇ ਚੰਗੇ ਪਾਉਂਦੀ ਆ ਯਾਰ, ਸ਼ਹਿਰ ਦੀ ਬੱਚੀ ਆ ਮਗਰ।
ਠੀਕ ਆ, ਐਰ ਸ਼ਹਿਰ ਦੀ ਬਾਈ ਬੱਸੀ ਆ, ਬੱਸੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਆ।
ਹਾਂ,
ਤੇ ਕਿੰਨਾ ਕੁ ਬਾਈ ਮਤਲਬ ਕਿ ਬੋਲਾ ਹਾਜ਼ਰ ਹੈ?
ਬੋਲਾ ਬਈ ਥੱਲੇ ਪੰਦਰਾਂ ਕਿਲੋ ਨੱਟ ਤਿਆਰ ਆ।
ਠੀਕ ਆ, ਪੰਦਰਾਂ ਲੀਟਰ ਮਤਲਬ ਕਿ ਨੈਟ ਕੰਡੇ ਵਾਲਾ ਤਿਆਰ ਆ।
ਹਾਂ ਬਈ, ਹਾਂ ਬਈ,
ਠੀਕ ਆ, ਸੂਈ ਨੂੰ ਅੱਜ ਕਿੰਨਵਾਂ ਦਿਨ ਹੈਗਾ?
ਸੂਈ ਨੂੰ ਅੱਜ ਬਈ ਚੌਥਾ ਦਿਨ ਆ।
ਠੀਕ ਆ, ਤੇ ਜੇਰ ਵਗੈਰਾ ਸਭ ਕੁਝ ਓਕੇ ਆ।
ਹਾਂ ਬਈ, ਜੇਰ ਬਈ ਕੰਪਲੀਟ ਆ ਬਈ।
ਠੀਕ ਆ, ਤੇ ਅੱਡਰ ਆਪਾਂ ਨੇੜੇ ਤੋਂ ਬਾਈ ਚੈੱਕ ਕਰਾ ਦੇਣਾ, ਬਹੁਤ ਸੋਹਣਾ ਅੱਡਰ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾਗਾ, ਮੁੱਠੀ ਵਾਲਾ ਥਣ ਆ।
ਹਾਂ ਬਈ,
ਧਾਰ ਕਿਵੇਂ ਆ ਬਾਈ?
ਧਾਰ ਬਈ ਚੀਚੀ ਵਰਗੀ ਚਵਾਈ ਆ।
ਠੀਕ ਆ ਬਾਈ, ਨਾੜਾਂ ਨੂੜਾਂ ਚੈੱਕ ਕਰ ਲਓ ਬਾਈ, ਬਰੀਕੀ ਚ ਅੱਡਰ ਤੇ ਖੋਲ ਦੇ ਭਰਾ, ਤੋਰ ਦੇ ਇੱਧਰ ਨੂੰ ਲੰਮੀ।
ਹਾਂ ਬਈ,
ਬਾਈ ਕੱਦ ਬੈੱਡ ਚੰਗਾ ਗਾ, ਬਰੀਡ ਚੰਗੀ ਆ। ਤੇ ਕਿੱਥੇ ਕੁ ਤੱਕ ਦੁੱਧ ਪਾ ਦੂ ਬਾਈ, ਕਿੰਨਾ ਕੁ?
ਦੁੱਧ ਬਈ ਵੀਹ ਕਿਲੋ ਪਾ ਦੂ ਬੈੜ।
ਠੀਕ ਆ, ਬਾਈ ਕਹਿੰਦਾ ਵੀਹ ਲੀਟਰ ਬਾਈ ਦੁੱਧ ਪਾ ਦੂਗੀ।
ਹਾਂ ਬਈ,
ਬਰੀਕੀ ਵਾਲੀ ਵੈੜ, ਅੱਡਰ ਚ ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਸਵੇਰ ਦੀ ਚਵਾਈ ਹੋਈ ਹੋਊ ਨਾ ਭਰਾ?
ਹਾਂ ਬਈ, ਸਵੇਰ ਦੀ ਚਵਾਈ ਹੋਈ ਵੀ ਆ, ਲੇਟ ਹੀ ਹੋਈ ਆ ਬਈ, ਸਾਢੇ ਸੱਤ ਹੋਈ ਆ ਚਵਾਈ।
ਠੀਕ ਆ ਬਾਈ। ਬਾਈ ਕਹਿੰਦਾ ਲੇਟ ਚਵਾਈ ਹੋਈ ਆ ਬਾਈ, ਸਾਢੇ ਸੱਤ ਚਵਾਈ ਹੋਈ ਆ। ਨਾੜਾਂ ਚੈੱਕ ਕਰ ਲਓ, ਬਰੀਕੀ ਵਾਲੀਆਂ ਨਾੜਾਂ, ਬਹੁਤ ਚੰਗਾ ਅੱਡਰ ਹੈਗਾ।
ਕੋਈ ਬਈ ਟਾਈਮ ਟੂ ਟਾਈਮ ਆ ਕੇ ਚੋਲੇ ਬਈ।
ਠੀਕ ਆ, ਬਾਈ ਕਹਿੰਦਾ ਟਾਈਮ ਟੂ ਟਾਈਮ ਆ ਕੇ ਚੋਲੇ ਵੇ।
ਹਾਂ ਬਈ,
ਲੈ ਬਾਈ ਫੇਸ ਚੈੱਕ ਕਰਾ ਦੇ, ਬਹੁਤ ਪਿਆਰਾ ਬਾਈ ਫੇਸ ਆ, ਚੈੱਕ ਕਰ ਲਓ, ਛੋਟਾ ਛੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਲੈ ਬਈ,
ਲੈ ਚੱਲ ਭਰਾ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਬਈ ਇਹਦਾ ਪੈਂਹਠ ਹਜ਼ਾਰ ਰੁਪਿਆ।
ਠੀਕ ਆ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂ ਬਈ, ਹਾਂ ਬਈ, ਹੋ ਜੂ।
ਠੀਕ ਆ ਬਾਈ, ਪੈਂਹਠ ਹਜ਼ਾਰ ਬਾਈ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂਗਾ। ਧਾਰਾਂ ਮਾਰੋਗੇ ਵੀਰੇ?
ਧਾਰਾਂ ਮਾਰ ਦਿੰਦੇ ਆ ਬਈ।
ਮਾਰ ਦੋ ਬਾਈ। ਬਾਈ ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ ਗਈ, ਨਿਆਣਾ ਪਾਓ ਚਾਹੇ ਨਾ ਪਾਓ ਹਨਾ ਵੀਰੇ।
ਹਾਂ ਬਈ,
ਤੇ ਬੱਚਾ ਬਾਈ ਮੇਨ ਗੱਲ ਬੱਸੀਆ, ਵੱਸੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਅੱਡਰ ਤੇ ਨਾੜਾਂ ਚੈੱਕ ਕਰ ਲਓ, ਬਹੁਤ ਸੋਹਣੀਆਂ।
ਫੇਸ ਕੁਆਲਿਟੀ ਦੇਖੋ ਬੱਚੀ ਦੀ ਬਈ।
ਬਾਕੀ ਬਾਈ ਬਾਈ ਬਾ ਕਮਾਲ ਆ ਵੱਸੀ, ਸਹੀ ਗੱਲ ਆ।
ਇੱਥੇ ਇੱਥੇ ਇੱਥੇ
ਲੈ ਬਾਈ ਧਾਰਾਂ ਮਾਰ।
ਲੈ ਬਈ, ਆ ਮੂਰਲੇ ਦੇ ਮਾਰ ਦੇਣਾ।
ਠੀਕ ਆ ਵੀਰੇ।
ਲੈ ਬਾਈ ਧਾਰ ਚੈੱਕ ਕਰ ਲਓ, ਬੜੀ ਕਮਾਲ ਦੀ ਧਾਰ ਆ, ਮੂਹਰਲੇ ਥਣਾਂ ਦੀ ਗੰਨੇ ਵਾਂਗੂ ਵਰਦੀ ਆ, ਚਵਾਈ ਫੜਕਾ ਕਰਦੀ ਆ ਹਨਾ, ਜਿਵੇਂ ਆਪਾਂ ਕਹਦੇ ਗੁੱਥੀਆਂ ਪੜਦੀ ਆ ਹਨਾ।
ਹਾਂ ਪੂਰੀ ਬਈ। ਹਾਂ ਬਈ। ਹਾਂ ਬਈ, ਦੇ ਗੁੱਤੀਆਂ ਪੜ ਦੇ ਦੇ।
ਹੂੰ ਲੈ ਬਾਈ ਮਗਰਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਲਓ, ਬਹੁਤ ਸੋਹਣੀ ਚਵਾਈ ਹੈਗੀ, ਇੱਕ ਨੰਬਰ ਚਵਾਈ ਹੈਗੀ, ਕੋਈ ਭੂਰ ਸਰਲਾ ਨਹੀਂ ਕਿ ਨਹੀਂ ਬਾਈ?
ਹਾਂ ਬਈ ਦੇ।
ਹੂੰ ਮੈਂ ਕਹਣਾ ਥਣ ਬਾ ਕਮਾਲ ਕੱਢਦੀ ਆ ਹਨਾ ਜਦੋਂ ਪਸਮਾ ਕਰਾਉਂਦੀ ਆ।
ਹਾਂ ਹਾਂ ਬਈ।
ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ ਭਰਾ।
ਹਾਂ ਬਈ, ਕਰ ਦਾਂਗੇ ਕਰ ਦਾਂਗੇ।
ਠੀਕ ਆ ਬਾਈ, ਅੱਗੇ ਤੇ ਦੋ ਨੰਬਰ ਤੇ ਬਾਈ।
ਹਾਂ। ਦੋ ਨੰਬਰ ਇਹ ਬਈ ਦੂਜਾ ਸੂਆ ਸੂਈ ਵੀ ਆ ਬੱਛੀ, ਤੇ ਮਗਰ ਇਹਦੇ ਬੱਚਾ ਗਾ।
ਹੂੰ ਠੀਕ ਆ,
ਦੁੱਧ ਦੇ ਥੱਲੇ ਨੱਟ ਸੋਲਾਂ ਕਿਲੋ ਤਿਆਰ ਆ।
ਬੱਚਾ ਇਹਦੇ ਮਗਰ ਵੱਸਾ ਹੈਗਾ।
ਹਾਂ ਬਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਅੱਜ ਅੱਠਵਾਂ ਦਿਨ ਆ ਬਈ ਸੂਈ ਨੂੰ।
ਠੀਕ ਆ, ਅੱਠਵਾਂ ਦਿਨ ਆ ਸੂਈ ਨੂੰ।
ਹਾਂ ਬਈ। ਹਾਂ ਬਈ।
ਕਿੰਨਾ ਦੁੱਧ ਤਿਆਰ ਆ?
ਸੋਲਾਂ ਕਿਲੋ ਬਈ।
ਸੋਲਾਂ ਲੀਟਰ ਕੰਡੇ ਵਾਲਾ ਤਿਆਰ ਆ। ਤੇ ਜੇ ਠੀਕ ਆ, ਜੇ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ।
ਹਾਂ, ਦੁੱਧ ਬੱਛੀ ਵੀਹ ਕਿਲੋ ਪਾ ਦੂ। ਪਹਿਲ ਮੈਂ ਕਹਿੰਦਾ ਬਈ ਤਸੱਲੀ ਖੁੱਲ ਜੀ ਸੱਦ ਕੇ ਕਰੇ ਬਈ।
ਠੀਕ ਆ, ਤੇ ਕਿੱਥੇ ਤੱਕ ਬਾਈ ਦੁੱਧ ਦੇ ਦੂਗੀ?
ਹਾਂ ਬਈ। ਦੁੱਧ ਬਈ ਵੀਹ ਦੇ ਪਾਸੇ ਪਾ ਦੂਗੀ।
ਠੀਕ ਆ, ਪਿਛਲੇ ਸੂਏ ਦਾ ਕੀ ਰਿਕਾਰਡ ਆ?
ਹਾਂ ਬਈ। ਪਿਛਲੇ ਸੂਏ ਦਾ ਇਹਨੇ ਸਤਾਰਾਂ ਅਠਾਰਾਂ ਕਿਲੋ ਪਾਇਆ ਵਾ ਬਈ ਪਹਿਲਨ ਨੇ।
ਠੀਕ ਆ, ਤੇ ਜਿਹੜੀ ਆਪਾਂ ਦੂਜੀ ਵੈੜ ਦਿਖਾਈ ਸੀ ਉਹਨੇ ਕਿੰਨਾ ਕੁ ਪਾਇਆ ਵੀਰੇ?
ਹਾਂ ਬਈ। ਉਹਨੇ ਪਹਿਲਨ ਨੇ ਪਾਇਆ ਵਾ ਬਈ ਅਠਾਰਾਂ, ਉਨ- ਦੂਜੇ ਸੂਏ ਪਾਇਆ ਉਹਨੇ ਅਠਾਰਾਂ ਕਿਲੋ, ਸਤਾਰਾਂ ਅਠਾਰਾਂ।
ਠੀਕ ਠੀਕ ਆ ਬਾਈ, ਐਤਕੀ ਬਾਈ ਕਹਿੰਦਾ ਦੁੱਧ ਚੰਗਾ ਪਾ ਦੂਗੀ।
ਹਾਂ ਬਈ।
ਬਾਕੀ ਬਰੀਕੀ ਵਾਲੀ ਵੈੜ ਆਪਾਂ ਫੇਸ ਕੁਆਲਿਟੀ ਚੈੱਕ ਕਰਾਣਾ, ਬਹੁਤ ਸੋਹਣੀ ਹੈਗੀ। ਤੇ ਸਵੇਰੇ ਕਿੰਨੇ ਕੁ ਵਜੇ ਚਵਾਈ ਹੋਈ ਸੀ ਭਰਾ?
ਸਵੇਰੇ ਬਈ ਸਾਢੇ ਸੱਤ ਆਪਣੇ ਕੋਲੇ ਕੱਲ ਹੀ ਆਈਆਂਗਾ, ਅੱਜ ਤਾਂ ਕਰਕੇ ਸਵੇਰੇ ਲੇਟ ਹੋ ਗਏ ਸੀਗੇ।
ਠੀਕ ਆ, ਹੂੰ ਬਾਕੀ ਬਾਈ ਹਵਾਨਾ ਆਪਾਂ ਚੈੱਕ ਕਰਾ ਦਿੰਦੇ ਨੇੜੇ ਤੋਂ।
ਟੈਕਸ ਆਰਡਰ ਦੀ ਆ ਪੂਰੇ ਬਈ।
ਹੂੰ ਫਿਕਸ ਹਵਾਨੇ ਦੀ ਆ ਬਾਈ, ਕੋਈ ਟੁੱਟ ਲੇਵਾ ਨੀਗਾ। ਨਾੜਾਂ ਨੂੜਾਂ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਇਹ ਨਹੀਂ ਹੈਗਾ ਚਾਹੇ ਵੀ ਜਿੰਨੇ ਮਰਜ਼ੀ ਸੂਏ ਸੂਪੇ ਟੁੱਟਦਾ ਨਹੀਂ ਕਿ ਨਹੀਂ ਬਾਈ, ਤੇ ਨਾ ਇਹਨੂੰ ਬਿਮਾਰੀ ਆਵੇ ਲੇਵੇ ਨੂੰ।
ਨਾ ਬਈ, ਲੇਬਾ ਨਹੀਂ ਟੁੱਟਦਾ। ਹਾਂ ਬਈ, ਲੈ ਬਈ।
ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ ਲੰਮੀ। ਖੁੱਚਾਂ ਤੋਂ ਬਾਈ ਤਾਹਾਂਗਾ, ਕੋਈ ਲੌਂਕਣਾ ਜਾਂ ਲੇਵਾ ਨਹੀਂ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ। ਤੇ ਭਰਾ ਫਿਰ ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਬਈ ਸੱਠ ਹਜ਼ਾਰ ਰੁਪਈਆ।
ਠੀਕ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂ ਬਈ। ਹਾਂ ਬਈ, ਹੋ ਜੂ।
ਠੀਕ ਆ ਬਾਈ, ਬਾਈ ਕਹਿੰਦਾ ਸੱਠ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਤੇ ਠੰਡੀ ਸੀਲ ਆ ਭਰਾ?
ਮੈਂ ਕਹਿੰਦਾ ਬਈ ਚਵਾਈ ਨਿਆਣਾ ਪਾਏ ਕਰ ਲੈ ਕੋਈ ਬਈ।
ਠੀਕ ਆ, ਧਾਰ ਕਿਵੇਂ ਆ?
ਹਾਂ ਬਈ। ਧਾਰ ਬਈ ਪੂਰੀ ਮੋਟੀ।
ਠੀਕ ਆ ਬਾਈ, ਬਾਈ ਕਹਿੰਦਾ ਧਾਰ ਵੀ
ਹਾਂ ਬਈ, ਕੋਈ ਟੈਟ ਨਹੀਂ, ਪੋਲੀ ਚਵਾਈ ਹੈ ਦੋਨਾਂ ਦੀ ਬਈ, ਚਾਹੇ ਬੰਦਾ ਚੋਲੇ, ਬੁੜੀ ਚੋਲੇ, ਜਵਾਕ ਚੋਲੇ।
ਹੂੰ ਠੀਕ ਆ, ਬਾਈ ਕਹਿੰਦਾ ਚਾਹੇ ਬਾਕੀ ਧੱਕਾ ਵੀ ਨਹੀਂ ਕਰਦੀਆਂ ਹਨਾ।
ਹਾਂ ਬਈ। ਨਾ ਬਈ, ਜਿਵੇਂ ਦੇ ਖੁੱਲੀ ਜਿਵੇਂ ਮਰਜ਼ੀ ਕਰੀ ਚੱਲੋ।
ਹੂੰ ਮੌਜ ਨਾਲ ਤੁਰੀ ਜਾਂਦੀ ਆ ਕਰਮ ਵਾਲੀ, ਇਹ ਨਹੀਂ ਹੈਗਾ ਵੀ ਧੱਕਾ ਕਰੂ ਜਾਂ ਭੱਜੂਗੀ ਜਾਂ ਨੱਠੂਗੀ। ਬੱਚਾ ਬਾਈ ਚੈੱਕ ਕਰ ਲਓ, ਬੱਚਾ ਦੂਰ ਖੜਾ, ਮੌਜ ਨਾਲ ਕੋਈ ਚੱਕਰ ਹੀ ਨਹੀਂਗਾ ਕਿ ਨਹੀਂ ਬਾਈ?
ਨਾ ਬਈ, ਗਾਲਾਂ ਕਰੀ ਜਾਂਦੀ ਹੈ ਖੜੀ ਲੈ।
ਹੂੰ ਗਾਲਾਂ ਕਰੀ ਜਾਂਦੀ ਆ। ਲੈ ਬਾਈ ਦੁਬਾਰੇ ਆਪਾਂ ਫੇਰ ਚੈੱਕ ਕਰਾਣਾ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ।
ਇਹਦਾ ਕੋਈ ਨਮਾਈਆਂ ਨਹੀਂ ਬਈ, ਤਮਾਈਆਂ ਨਹੀਂ, ਆਈ ਪਾਦੀ ਵੀਡੀਓ।
ਹੂੰ ਬਾਕੀ ਆਏਗਾ ਦਾ ਮਾਣ ਤਾਣ ਹੋ ਜੂ ਭਰਾ।
ਹਾਂ ਬਈ, ਕਰ ਦਾਂਗੇ ਬਈ, ਆ ਗਏ ਦਾ ਮਾਰ ਤਾਰਾ।
ਠੀਕ ਆ ਬਾਈ, ਧਾਰਾਂ ਮਾਰੋਗੇ ਇਹਦੀਆਂ ਵੀ? ਲੈ ਬਾਈ ਠੰਡੀ ਸੀਲ ਕਰਮ ਵਾਲੀ ਇਹ ਵੀ ਫੁੱਲ ਆ। ਬਾਕੀ ਬਾਈ ਨੇ ਨਿਆਣਾ ਪਾਤਾ ਬਾਈ, ਮੈਂ ਕਹਣਾ ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ ਹਨਾ।
ਹਾਂ, ਕੋਈ ਚੱਕਰ ਨਹੀਂ, ਆਪਾਂ ਨਿਆਣਾ ਪਾਉਂਦੇ ਆ ਬਈ।
ਠੀਕ ਆ ਬਾਈ, ਬਾਈ ਕਹਿੰਦਾ ਆਪਾਂ ਨਿਆਣਾ ਪਾ ਦਿੰਦੇ ਆ ਕਿਉਂਕਿ ਬਾਈ ਜ਼ਰੂਰੀ ਆ।
ਲੈ ਬਈ ਮਗਰ ਲੈ ਦੀਆਂ।
ਲੈ ਬਾਈ ਮਾਰ ਦੋ ਧਾਰਾਂ। ਲੈ ਬਾਈ ਕਮਾਲ ਦੀ ਧਾਰ ਆ, ਚੈੱਕ ਕਰ ਲਓ।
ਲੈ ਉਤਰੇ।
ਹਾਂ ਨਾਲ ਦੀ ਨਾਲ ਹੀ ਬਾਈ ਉਤਰਿਆ ਹੀ ਤੇ ਬਾਈ ਧਾਰਾਂ ਵੀ ਮਾਰਨ ਲੱਗਾ। ਧਾਰ ਚੈੱਕ ਕਰ ਲਓ, ਬਾਹਲੀ ਕਮਾਲ ਦੀ ਧਾਰ ਆ ਹਨਾ।
ਗੁੱਤੀਆਂ ਪੜਦੀ ਆ ਬਈ ਚਵਾਈ ਨਾਲ।
ਸਹੀ ਗੱਲ ਆ ਬਾਈ, ਦਸ ਦੀ ਆ ਚਵਾਈ ਵੀ ਹੁੰਦੀ ਆ ਥੱਲੇ ਹਨਾ।
ਹਾਂ ਹਾਂ ਬਈ।
ਲੈ ਬਾਈ ਮੂਹਰਲੇ ਥਣਾਂ ਦੀ ਵੀ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ ਗਈ।
ਹੂੰ, ਇੱਕ ਨੰਬਰ ਚ ਬਾਈ।
ਦੇ ਬਈ ਹੁਣ ਦੇ ਪਸਮਾ ਸਿੱਟੇ ਬੈਨ।
ਸਹੀ ਗੱਲ ਆ ਬਾਈ, ਵੀ ਕੱਲੀ ਕੱਲੀ ਨਾੜ ਦਿਖਾਈ ਦਿੰਦੀ ਆ ਹਨਾ।
ਹਾਂ, ਦਿੰਦੀ ਆ ਬਈ, ਬਰੀਕ ਬਰੀਕ ਨਾੜਾ ਹੈ।
ਹੂੰ, ਸਹੀ ਗੱਲ ਆ ਬਾਈ। ਅੱਗੇ ਬਾਈ ਤਿੰਨ ਨੰਬਰ ਤੇ।
ਤਿੰਨ ਨੰਬਰ ਬਈ ਪਹਿਲਾ ਸੂਆ ਸੂਈ ਵੀ ਆ।
ਠੀਕ ਆ, ਪਲੂਣ ਸੂਈ ਆ।
ਇਹਨੂੰ ਹਾਂ ਬਈ, ਵੀਹ ਦਿਨ ਹੋਏ ਇਹਨੂੰ ਸੂਈ ਨੂੰ।
ਠੀਕ ਆ।
ਇਹਦੀ ਮਰ ਗਈ ਬੱਚੀ ਬਈ। ਦੁੱਧ ਨੈਟ ਅੱਠ ਕਿਲੋ ਤਿਆਰ ਹੈ ਥੱਲੇ।
ਠੀਕ ਆ। ਠੀਕ ਆ ਬਾਈ।
ਠੰਡੀ ਸੀਲ ਵੀ ਫੁੱਲ ਆ।
ਅੱਠ ਲੀਟਰ ਕੰਡੇ ਵਾਲਾ ਤਿਆਰ ਆ ਵੀਰੇ।
ਹਾਂ ਹਾਂ ਬਈ, ਲੈ ਬਈ।
ਲੈ ਬਾਈ ਠੰਡੀ ਸੀਲ ਦੀ ਨਾ।
ਐਂ ਬਹਿ ਜਾਓ ਬਈ।
ਹੂੰ, ਮਾਰ ਦੋ ਵੀਰੇ, ਕੋਈ ਗੱਲ ਨਹੀਂ ਬਾਈ, ਧਾਰਾਂ ਵੀ ਮਾਰ ਦਿੰਦਾ ਬਾਈ।
ਮਾਰਾ ਤਰ ਬਈ। ਲੈ ਬਈ।
ਕਹਿੰਦਾ ਅੱਠ ਲੀਟਰ ਬਾਈ ਦੁੱਧ ਤਿਆਰ ਆ, ਬੱਚਾ ਵੱਛੀ ਸੀਗੀ, ਵੱਛੀ ਦੀ ਮੌਤ ਹੋ ਗਈ। ਲੈ ਬਾਈ ਧਾਰ ਬਹੁਤ ਚੰਗੀ ਆ, ਸੀਲ ਬਹੁਤ ਆ ਯਾਰ ਹਨਾ, ਬੱਕਰੀ ਵਰਗਾ।
ਹਾਂ, ਮੈਂ ਕਹਿੰਦਾ ਬੱਕਰੀ ਵਰਗੀ ਆ ਬਈ, ਇਹ ਜਿੱਥੇ ਮਰਜੀ ਵੀ ਚਲੋ, ਵਿਹੜੇ 'ਚ ਖੜਾ ਕੇ ਚੋਲੋ।
ਸਹੀ ਗੱਲ ਆ, ਜਿੱਥੇ ਮਰਜ਼ੀ ਖੜਾ ਕੇ ਚਲੋ, ਕੋਈ ਚੱਕਰ ਹੀ ਨਹੀਂਗਾ। ਇਹ ਨਹੀਂ ਹੈਗਾ ਵੀ ਲੱਤ ਪੱਟ ਜੂ ਹਨਾ।
ਹਾਂ ਬਈ ਹਾਂ, ਥੋੜੀ ਸਾਂਭਣ ਵਾਲੀ ਹੋਈ ਆ।
ਤੇ ਆਪਾਂ ਥਣ ਬਾਈ ਚ। ਹੂੰ, ਲੈ ਬਾਈ ਗੁਲਾਬੀ ਥਣਾ, ਚਾਰੇ ਥਣਾ ਪੂਰੇ ਨਿਖੜਵੇਂ ਥਣਾ।
ਫੈਟ ਵੀ ਬਈ ਛੇ ਆਉਂਦੀ ਆ ਇਹਦੀ।
ਠੀਕ ਆ ਬਾਈ, ਕਹਿੰਦਾ ਫੈਟ ਵੀ ਛੇ ਆਉਂਦੀ ਆ।
ਹਾਂ ਬਈ।
ਬਾਕੀ ਬਾਈ ਤੁਹਾਡੇ ਕੋਲੇ ਵੀਡੀਓ ਵੀ ਹੈਗੇ ਆ ਹਨਾ ਲੱਸੀ ਦੀ।
ਹਾਂ ਬਈ।
ਸਵੇਰ ਦੀ ਚਵਾਈ ਹੋਈ ਹੋਊ ਨਾ ਵੀਰੇ ਇਹਦੀ ਵੀ?
ਹਾਂ ਬਈ, ਵੀ ਲੇਟ ਹੋਈ ਆ।
ਠੀਕ ਆ, ਇਹਦੀ ਵੀ ਲੇਟ ਹੀ ਹੋਈ ਹੈਗੀ।
ਹਾਂਜੀ।
ਲੈ ਬਾਈ ਤੋਰਾ ਚੈੱਕ ਕਰ ਲਓ। ਤੇ ਬਾਈ ਕਿੱਥੇ ਕੁ ਤੱਕ ਦੁੱਧ ਪਾ ਦੂਗੀ ਐਸਟੀਮੇਟ ਜਾਂ?
ਦੁੱਧ ਬਈ ਦਸ ਕਿਲੋ ਦੇਈ ਜਾਊਗੀ ਬਈ, ਬਾਹਲਾ ਤਾਂ ਨਹੀਂ ਕਹਿੰਦੇ ਆਪਾਂ।
ਠੀਕ ਆ ਬਾਈ, ਮੋੜ ਦਾ ਭਰਾ, ਕੋਈ ਗੱਲ ਨਹੀਂ।
ਹਾਂ ਬਈ। ਲੈ ਇੱਥੇ ਭਲਾ ਇੱਥੇ ਖੜ ਕੇ ਲੈ ਫੇਰ ਕਰੀ ਚਲੋ।
ਲੈ ਬਾਈ ਕਮਾਲ ਆ ਯਾਰ ਹਨਾ, ਠੰਡੀ ਸੀਲ ਤਾਂ ਫੁੱਲ ਆ ਗਈ।
ਹਾਂ ਬਈ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਵੀਹ ਹਜ਼ਾਰ ਦੀ ਦੇ ਦਾਂਗੇ ਬਈ ਆਪਾਂ।
ਠੀਕ ਆ, ਵੀਹ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਥੋੜਾ ਘਣਾ ਬਾਈ।
ਹਾਂ ਬਈ। ਕਰ ਦਾਂਗੇ ਵੀ ਮੌਕੇ ਥੋੜਾ ਘਣਾ ਆਇਆ, ਕੋਈ ਆਪਾਂ ਨੂੰ ਬਾਹਲਾ ਨਾ ਕਵੇ।
ਠੀਕ ਆ।
ਇਹ ਆਪਾਂ ਪਹਿਲਾਂ ਹੀ ਜਾਇਜ਼ ਆਪਣਾ।
ਠੀਕ ਆ ਬਾਈ।
ਹਾਂ ਬਈ।
ਬਾਈ ਕਹਿੰਦਾ ਮੌਕੇ ਤੇ ਮਾਨਤਾਨ ਥੋੜਾ ਘਣਾ ਬਾਈ ਜ਼ਰੂਰ ਹੋ ਜੂ, ਪਰ ਆਪਾਂ ਬਾਹਲਾ ਨਹੀਂ ਕਹਿੰਦੇ ਹਨਾ, ਵੀ ਛੋੜ ਸੱਪਾ ਹੋ ਜੂਗਾ।
ਹਾਂ ਬਈ।
ਲੈ
ਮੱਝਾਂ ਵਰਗਾ ਦੁੱਧ ਹੋਊ ਬਈ ਪੂਰਾ ਇਹਦਾ ਐ।
ਠੀਕ ਆ ਬਾਈ, ਮੱਝ ਵਰਗਾ ਬਾਈ ਕਹਿੰਦਾ ਦੁੱਧ ਹੋਊਗਾ, ਮੁੱਲ ਵੀ ਖੈਰ ਜਾਇਜ਼ ਆ।
ਹਾਂ ਬਈ।
ਤੇ ਨਗ ਸੀਗੇ ਬਾਈ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਹੂੰ ਬਾਈ ਉਤਰਿਆ ਹੀ, ਸਹੀ ਗੱਲ ਆ। ਲੈ ਨਾਲ ਦੀ ਨਾਲ ਹੀ ਉਤਰਿਆ ਹੀ, ਪਸਮਾ ਕਰਕੇ ਤਾਂ ਬਹੁਤ ਚੰਗਾ ਥਣ ਕਰਦੀ ਹੈ। ਤੇ ਬਾਈ ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।